ਤਾਂ ਬੇਹੱਦ ਮੰਦਭਾਗੀ ਖਬਰ Fatehgarh Sahib ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਰਨਾਲ ਤੋਂ ਇੱਕ ਪਰਿਵਾਰ ਮੱਥਾ ਟੇਕਣ ਆਇਆ ਸੀ। ਤੁਹਾਨੂੰ ਜਿਵੇਂ ਪਤਾ ਹੈ, Fatehgarh Sahib ਵਿਖੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਸ਼ਹੀਦੀ ਸਭਾ ਚੱਲੀ ਸੀ ਤੇ ਉਸ ਦੇ ਵਿੱਚ ਸ਼ਾਮਲ ਹੋਣ ਲਈ ਟ੍ਰੇਨ ਰਾਹੀਂ ਹਰਿਆਣਾ ਦੇ ਕਰਨਾਲ ਤੋਂ ਰਜਨੀ ਕੌਰ ਅਤੇ ਉਸ ਦੀ ਬੱਚੀ ਪ੍ਰੀਤੀ ਕੌਰ ਸਰਹੰਦ ਰੇਲਵੇ ਸਟੇਸ਼ਨ ਤੇ ਰੇਲ ਗੱਡੀ ਦੀ ਲਪੇਟ ਦੇ ਵਿੱਚ ਆ ਗਈਆਂ। ਉਹ ਮੱਥਾ ਟੇਕਣ ਆਈਆਂ ਸੀ। ਉਹਨਾਂ ਦੀ ਹਾਦਸੇ ਦੇ ਨਾਲ ਉਹਨਾਂ ਦੀ ਬੱਚੀ ਦੀ ਮੌਤ ਹੋ ਗਈ ਹੈ, ਪ੍ਰੀਤੀ ਕੌਰ ਦੀ ਮੌਤ ਹੋ ਗਈ ਹੈ ਤੇ ਉੱਥੇ ਹੀ ਪ੍ਰੀਤੀ ਕੌਰ ਨੂੰ ਰੇਲ ਗੱਡੀ ਤੋਂ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਉਸ ਦੀ ਤਾਈ ਰਜਨੀ ਕੌਰ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈ ਹੈ। ਜਿਹੜੀ ਰੇਲਵੇ ਪੁਲਿਸ ਹੈ, ਮੌਕੇ ਤੇ ਪਹੁੰਚ ਕੇ ਜਿਹੜੀ ਜ਼ਖਮੀ ਔਰਤ ਸੀ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਬੇਹੱਦ ਵੱਡਾ ਜਿਹੜਾ ਹਾਦਸਾ ਹੈ, ਦੁਖਦਾਈ ਘਟਨਾ ਹੈ ਜਿਹੜੀ ਉਹ ਸ੍ਰੀ Fatehgarh Sahib ਵਿਖੇ ਵਾਪਰੀ ਹੈ। ਸਰਹੰਦ ਰੇਲਵੇ ਸਟੇਸ਼ਨ ਦੇ ਉੱਤੇ ਇਹ ਘਟਨਾ ਵਾਪਰੀ ਹੈ, ਜਦ ਕਰਨਾਲ ਤੋਂ ਉਚੇਚੇ ਤੌਰ ਤੇ ਮੱਥਾ ਟੇਕਣ ਆਏ ਸੀ ਪਰਿਵਾਰ, ਉਹਨਾਂ ਦੀ ਬੱਚੀ ਦੀ ਵੀ ਹਾਲਤ ਜਿਹੜੀ ਗੰਭੀਰ ਹੋ ਗਈ ਸੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਗਈ। ਤੇ ਤੁਹਾਨੂੰ ਦੱਸ ਦਈਏ ਕਿ ਬੱਚੀ ਨੂੰ ਬਚਾਉਣ ਦੇ ਚੱਕਰਾਂ 'ਚ ਉਸ ਦੀ ਤਾਈ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਸ ਨੂੰ ਪੀਜੀਆਈ ਚੰਡੀਗੜ੍ਹ ਦੇ ਵਿਖੇ ਦਾਖਲ ਕਰਵਾਇਆ ਗਿਆ ਹੈ।
ਜਿਹੜੇ ਉਹ ਇਹ ਮ੍ਰਿਤਕ ਆ ਜਿਹੜੀ ਲੜਕੀ, ਇਹ ਆਪਣੀ ਤਾਈ ਨਾਲ ਉੱਥੋਂ ਕਰਨਾਲ ਤੋਂ ਗ- ਗੱਡੀ ਰਾਹੀਂ ਸਫ਼ਰ ਕਰਕੇ ਨ- ਅਹ ਸ਼ਹੀਦੀ ਜੋੜ ਮੇਲੇ ਸਰਹੰਦ ਵਿਖੇ ਨਤਮਸਤਕ ਹੋਣ ਵਾਸਤੇ ਆ ਰਹੇ ਸਨ ਅਤੇ ਇੱਥੇ ਸਰਹੰਦ ਰੇਲਵੇ ਸਟੇਸ਼ਨ 'ਤੇ ਭੀੜ ਜ਼ਿਆਦਾ ਹੋਣ ਕਾਰਨ ਇਹ ਗੱਡੀ ਦੇ ਦੂਜੇ ਪਾਸੇ ਉਤਰ ਗਏ ਕਾਹਲੀ ਕਾਹਲੀ ਅਤੇ ਉੱਧਰੋਂ ਇਹਨਾਂ ਨੇ ਗੱਡੀ ਦੇਖੀ ਨਹੀਂ ਗੀ, ਸਾਹਮਣੇ ਪੰਜਾਬ ਐਕਸਪ੍ਰੈਸ ਆ ਰਹੀ ਸੀ, ਉਹਦੀ ਲਪੇਟ 'ਚ ਆ ਕੇ ਇਹਦੀ ਮੌਕੇ 'ਤੇ ਮੌਤ ਹੋ ਗਈ ਅਤੇ ਇਹਦੀ ਜਿਹੜੀ ਤਾਈ ਸੀ ਰਜਨੀ ਕੌਰ, ਉਹ ਇਹਨੂੰ ਬਚਾਉਂਦੇ ਹੋਏ ਜ਼ਖਮੀ ਹੋ ਗਈ, ਜਿਹਨੂੰ ਡਾਕਟਰਾਂ ਨੇ ਉੱਥੇ ਰਜਿੰਦਰਾ ਹਸਪਤਾਲ ਰੈਫਰ ਕੀਤਾ ਇਲਾਜ ਵਾਸਤੇ। ਰਜਿੰਦਰਾ ਹਸਪਤਾਲ ਨੇ ਉਹਦੀ ਨਾਜ਼ੁਕ ਹਾਲਾਤ ਦੇ ਦੇਖਦੇ ਹੋਏ ਉੱਥੇ ਪੀਜੀ ਚੰਡੀਗੜ੍ਹ ਰੈਫਰ ਕੀਤਾ, ਜੋ ਜੇਰੇ ਇਲਾਜ ਹੈ। ਇਹ ਲੜਕੀ ਸੀ ਬੱਚੀ ਥੋੜ੍ਹੀ ਰ- ਇਹ Preeti Kaur, son of Joginder, daughter of Joginder Singh, ਵਾਸੀ ਸਿਵ ਕਲੋਨੀ ਕਰਨਾਲ, ਥਾਣਾ ਰਾਮਨਗਰ ਕਰਨਾਲ, ਜ਼ਿਲ੍ਹਾ ਕਰਨਾਲ, ਹਰਿਆਣਾ।
ਇਹ ਮੌਤ ਹੋਈ ਹੈ ਜਿਹਦੀ ਉਹ?
ਇਹ ਮੌਤ ਆ ਜੀ, ਇਹਦੀ ਮੌਤ ਹੋਈ ਹੈ।
ਔਰ ਜਿਹੜੀ ਜ਼ਖਮੀ ਹੋਈ ਹੈ?
ਉਹ ਰਜਨੀ ਕੌਰ ਆ, ਵਾਈਫ ਆਫ ਲਖਵੀਰ ਸਿੰਘ, ਉਹ ਵੀ ਇੱਥੋਂ ਦੀ ਹੈ, ਸਿ ਸਿਵ ਕਲੋਨੀ ਅ, ਕਰਨਾਲ ਦੀ।
ਉਹ ਕਿੱਥੇ ਦੀ ਹੈ? ਉਹ ਕਿੰਨੇ ਸਾਲ ਕਿੰਨੇ ਸਾਲ ਦੀ ਸੀ ਰਜਨੀ?
ਰਜਨੀ ਕੌਰ ਹੈਗੀ ਆ ਚਾਲੀ ਬਿਆਲੀ ਸਾਲ ਦੀ ਜੀ ਉਮਰ ਦੀ।
ਠੀਕ।
ਮੈਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਥਾਣਾ ਜੀ ਆਰ ਪੀ ਸਰਹੰਦ ਇਹ ਕਾਰਵਾਈ ਕਰ ਰਹੇ ਜੀ, ਅਮਲ ਵਿੱਚ ਲਿਆਂਦੀ ਕਾਰਵਾਈ।
ਠੀਕ।